ਸਭ ਰੱਬ।
ਕੰਪੀਟੀਸ਼ਨ ਸਾਰਿਆਂ ਦਾ ਹੈਗਾ ਸੀ ਨਾ?
ਹਾਂਜੀ।
ਤੁਹਾਡੇ ਸਾਰਿਆਂ ਦਾ ਇਹ ਵੀ ਅੱਜ ਆਓ ਖੜਾ, ਮਤਲਬ ਵਿਹਲਾ ਨਹੀਂ ਸੀ ਕੋਈ ਹੈਗਾ।
ਨਹੀਂ ਨਹੀਂ ਨਹੀਂ, ਵਿਹਲਾ ਕੋਈ ਨਹੀਂ। ਐਵੇਂ ਉਹ ਕਈਆਂ ਨੇ ਐਵੇਂ ਗੱਲ ਦੱਸਤੀ ਵੀ ਜਦੋਂ ਉਹ ਆਇਆ ਉਹਨੇ, ਦੇਖੋ ਜਦੋਂ ਕੋਈ ਕਲਾਕਾਰ ਹਿੱਟ ਹੁੰਦਾ ਨਾ, ਇੱਕ ਇਹ ਯੂਨੀਵਰਸਲ ਟਰੁੱਥ ਹੈ, ਜਾਂ ਜੇ ਤੁਸੀਂ ਜ਼ਿੰਦਗੀ ਸੱਚਾਈ ਆ ਸਮਝ ਲਓ, ਤੁਹਾਡਾ ਚੈਨਲ ਹਿੱਟ ਆ, ਪਹਿਲਾਂ ਦੇ ਤੁਸੀਂ ਫਸਟ ਪ੍ਰੈਫਰੈਂਸ ਬਣ ਜਾਓਗੇ, ਪਹਿਲਾਂ ਤੁਹਾਡੇ ਕੋਲ ਕਰੋ।
ਬਣ ਜਾਓ।
ਜੋ ਤੁਸੀਂ ਨਹੀਂ ਅਵੇਲੇਬਲ ਹੈਗਾ ਤਾਂ ਹੋਰ ਕਿਤੇ ਜਾਊਗਾ।
ਬਿਲਕੁਲ।
ਇਹ ਨਹੀਂ ਵੀ ਵਿਹਲੇ ਉਹ ਮੁੜ ਜਾਊਗਾ, ਉਹਨੇ ਉਹ ਕਰਨਾ ਹੀ ਕਰਨਾ ਕੋਈ ਨਾ ਕੋਈ। ਇਹ ਹੁੰਦਾ ਜਦੋਂ ਕਿਸੇ ਆਰਟਿਸਟ ਦਾ ਹਿੱਟ ਹੁੰਦਾ, ਉਹ ਫਸਟ ਪ੍ਰੈਫਰੈਂਸ ਬਣ ਜਾਂਦਾ।
ਕੁਦਰਤ ਹੈ ਜੀ, ਸੁਭਾਵਿਕ ਹੈ ਜੀ।
ਉਹ ਇੱਥੇ ਕਿਸੇ ਨੇ ਪਤਾ ਨਹੀਂ ਕਿਹਨੇ ਗੱਲ ਡਾਤੀ ਜੀ, ਉਹ ਜਦੋਂ ਚਮਕੀਲਾ ਆਇਆ ਸਾਰੇ ਵਿਹਲੇ ਕਰਤੇ, ਕੋਈ ਵਿਹਲਾ ਨਹੀਂ ਹੋਇਆ।
ਮਤਲਬ ਇਹ ਜਿਹੜੀਆਂ ਦੋ, ਇੱਕ ਪੰਜਾਬੀ ਫਿਲਮ ਆਈ, ਇੱਕ ਹਿੰਦੀ ਫਿਲਮ ਆਈ, ਇਹ ਤੁਹਾਨੂੰ ਲੱਗਦਾ ਕਿ ਕਾਲਪਨਿਕ ਹੈ, ਕੋਈ ਸੱਚਾਈ ਨਹੀਂ ਹੈਗੀ?
ਨਾ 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 ਨਾ, ਇਹ ਤਾਂ ਵਾਧੂ ਜਿਹੜੇ ਉੱਥੇ ਨਾਲ ਬੰਦੇ ਆ, ਉਹ 'ਚ ਇੱਕ ਟਿੱਕੀ ਮੁੰਡੇ ਦਾ ਬਹੁਤ ਰੋਲ ਰਿਹਾ। ਉਹ ਟਿੱਕੀ ਜਿੱਦਣ ਇਹ ਮਰਿਆ ਉਦਣ ਵੀ ਮੇਰੇ ਨਾਲ ਸੀ ਉਹ।
ਟਿੱਕੀ।
ਉਹਦਾ ਜਿਹੜੇ ਚ ਪੱਕੇ ਸੀ ਢੱਕਣ, ਉਹਦਾ ਜਿਹੜਾ ਮੁੰਡਾ ਸੀ ਸਟੇਜ ਸੈਕਟਰੀ ਹੁੰਦਾ, ਉਹ ਮੇਰੇ ਨਾਲ ਸੀ। ਇੱਕ ਮੱਖੀ ਹੁੰਦਾ ਸੀ, ਉਹ ਮੇਰੇ ਨਾਲ ਸੀ। ਇੱਕ ਬੂਟਾ ਮੁਹੰਮਦ ਨੂੰ ਮੈਂ ਥੋੜ੍ਹੇ ਦਿਨ ਪਹਿਲਾਂ ਹਟਾਇਆ, ਜਿਹੜਾ ਬੂਟਾ ਮੁਹੰਮਦ ਬਹੁਤ ਵੱਡਾ ਆਰਟਿਸਟ, ਉਹ ਢੋਲਕ ਵਜਾਉਂਦਾ ਸੀ, ਉਹਨੂੰ ਮੈਂ 10 ਦਿਨ ਪਹਿਲਾਂ ਚਮਕੀਲੇ ਨੂੰ ਲੜ ਕੇ ਉਹਦੇ ਨਾਲ ਹਟਾਇਆ।
ਸਿੰਗਰ, ਹਾਂਜੀ ਹਾਂਜੀ, ਬੂਟਾ ਮੁਹੰਮਦ।
ਮੈਂ ਯਾਰ ਮੇਰਾ ਬੰਦਾ ਮੈਨੂੰ ਦੇ ਦੇ।
ਅੱਛਾ ਅੱਛਾ, ਉਹ ਤੁਹਾਡਾ ਬੰਦਾ ਸੀ ਤੇ ਢੋਲਕੀ ਬਾਅਦ ਚਮਕੀਲਾ ਦੇ ਗਾਣ।
ਤੇ ਉਹ ਚਮਕੀਲੇ ਨੇ ਰੱਖ ਲਿਆ।
ਹਾਂ।
ਉਹ ਮਦਰੰਗ ਵਜਾਉਂਦਾ ਸੀ, ਬਹੁਤ ਅੱਛੀ ਵਜਾਉਂਦਾ ਸੀ, ਬਹੁਤ ਵਧੀਆ ਕਲਾਕਾਰ ਸੀ ਉਹ।
ਹੂੰ
ਮਾਨਕ ਸਾਹਿਬ, ਸਦੀਕ ਸਾਹਿਬ ਨਾਲ ਜਾਂਦਾ ਰਿਹਾ ਉਹ, ਮਾਨਕ ਸਾਹਿਬ ਨਾਲ ਜਾਂਦਾ ਰਿਹਾ, ਸਰਦੂਲ ਨਾਲ ਵੀ ਗਿਆ।
ਹੂੰ ਹੂੰ
ਤੇ ਉਹ ਮੇਰੇ ਵੀ ਬੋਰੀ ਸੈਟਿੰਗ ਸੀ ਉਹਦੀ।
ਹੂੰ
ਤੇ ਉਹ ਚਮਕੀਲੇ ਨੇ ਕਿਤੇ ਉਹ ਰੱਖ ਲਿਆ। ਮੈਂ ਉਹਨੂੰ ਕਿਹਾ ਯਾਰ ਇਹ ਪਹਿਲਾਂ ਤਾਂ ਉਹ ਕਹਿਣ, ਮੈਂ ਕਿਹਾ ਫਿਰ ਮੈਂ ਗੁੱਸੇ ਨਾਲ ਕਿਹਾ, ਮੈਂ ਜੇ ਨਾ ਰੱਖਿਆ ਫਿਰ ਦੇਖ ਲਈ।
ਹੂੰ ਹੂੰ
ਉਹਨੇ ਉਹਨੂੰ ਹਿਲਾ ਤਾ। 8 ਦਿਨਾਂ ਬਾਅਦ ਉਹਦੀ ਇਹ ਕੰਮ ਹੋ ਗਿਆ। ਉੱਧਰ ਅਸੀਂ ਮਲੋਟ ਸੀ ਰਾਤ ਨੂੰ, ਨਹੀਂ ਮੈਂ ਸਾਡਾ ਪ੍ਰੋਗਰਾਮ ਸੀ ਸਾਡਾ, ਉਹ ਤਾਂ ਦੁਆਬੇ 'ਚ ਮਾਰਿਆ ਨਾ।
ਦੋਨੇ ਜਾਣੇ? ਅੱਛਾ। ਹੂੰ
ਤੇ ਜਦੋਂ ਸਵੇਰੇ ਉੱਠ ਕੇ ਅਸੀਂ ਜਾਣ ਲੱਗੇ ਪ੍ਰੋਗਰਾਮ ਤੇ, ਸਵੇਰੇ ਸਾਨੂੰ ਸਵੇਰੇ ਪਤਾ ਲੱਗਿਆ।
ਹੂੰ
ਪਹਿਲੇ ਜਦੋਂ ਮਾਰਿਆ ਉਦੋਂ ਸਾਡੇ ਦੋ ਪ੍ਰੋਗਰਾਮ ਸੀ ਉਦੋਂ।
ਹੂੰ
ਤੇ ਉਦੋਂ ਜਦੋਂ ਸਵੇਰੇ ਉੱਠਿਆ ਤਾਂ ਬੂਟਾ ਮੈਨੂੰ ਕਹਿੰਦਾ ਬਾਈ ਤੂੰ ਮੇਰੀ ਜ਼ਿੰਦਗੀ ਬਚਾਤੀ। ਮੈਂ ਥੋੜ੍ਹਾ ਜਿਹਾ ਕਿੱਧਰ ਕਿਸਮਤ ਨੇ ਬਚਾਈ ਹੈ, ਤੇਰੀ ਵਧੀ ਹੋਈ ਸੀ, ਆਏ ਤਾਂ ਕੋਈ ਬਹਾਨਾ ਬਣਦਾ ਬੰਦਾ।
ਹੂੰ ਤੇ ਵਧੀਆ ਹੋਈ।
ਪਰ ਇਹ ਜੇ ਉਹਨੂੰ ਜਿਹੜਾ ਆ ਕਹਿੰਦਾ ਵੀ ਵਿਹਲੇ ਕਰਦੇ, ਉਹਨੂੰ ਪੁੱਛੇ, ਉਹ ਅਸੀਂ ਤਾਂ ਲਗਾਤਾਰ ਉਦੋਂ ਬੁੱਕ ਸੀ।
ਹੂੰ
ਸਦੀਕ ਸਾਹਿਬ ਦਾ ਵੀ ਪ੍ਰੋਗਰਾਮ ਹੈਗਾ ਸੀ, ਮਾਨਕ ਸਾਹਿਬ ਦਾ ਹੈਗਾ ਸੀ, ਦੀਦਾਰ ਦਾ ਹੈਗਾ ਸੀ, ਸਾਰਿਆਂ ਦਾ ਹੈਗਾ ਸੀ, ਰਮਲਾ ਜੀ ਦਾ ਹੈਗਾ ਸੀ।
ਹੂੰ ਜਿਹੜਾ ਚਮਕੀਲਾ ਸਾਹਿਬ ਦਾ ਜਿਹੜਾ ਕਤਲ ਹੋਇਆ ਨਾ, ਬਹੁਤ ਵੱਡਾ ਦੁਖਾਂਤ ਹੈ ਨਾ ਜੀ।
ਬਹੁਤ ਦੇਖੋ ਐਵੇਂ ਕਈ
ਡਰ ਗਏ ਸੀ ਸਾਰੇ ਉਸ ਟਾਈਮ ਤੁਸੀਂ ਜੀ?
ਡਰ ਗਏ ਜੀ। ਮੈਂ ਕਹਿੰਦਾ ਜਿੰਨਾ ਇੱਕ ਵਾਰੀ ਕਹਿੰਦੇ ਜਦੋਂ ਸਿਆਣੇ ਲੋਕੀ ਪਿੱਛੇ ਸਦੀਕ ਸਾਹਿਬ ਨੂੰ ਗੱਲ ਕਰਦੇ ਹੁੰਦੇ ਆ ਵੀ ਜਦੋਂ ਔਰੰਗਜ਼ੇਬ ਦਾ ਰਾਜ ਆਇਆ, ਉਹਨੇ ਕਹਿਤਾ ਵੀ ਗਾਣਾ ਗੂਣਾ ਬਿਲਕੁਲ ਬੰਦ ਕਰ ਦਿਓ, ਹਿੰਦੁਸਤਾਨ ਤੋਂ ਗਾਣਾ ਬੰਦ, ਕੋਈ ਬੰਦਾ ਗਾਊਗਾ ਨਹੀਂ। ਤੇ ਕਹਿੰਦੇ ਇਹ ਉਦੋਂ ਉਹਦੀ ਅਰਥੀ ਬਣਾ ਕੇ ਗਾਇਕੀ ਦੀ ਤੇ ਲਿਜਾਈ ਜਾ ਰਿਹਾ ਸੀ। ਤੇ ਉਹ ਬਾਦਸ਼ਾਹ ਕਹਿੰਦਾ ਇਹ ਕੌਣ ਹੈ? ਕਹਿੰਦਾ ਇਹ ਗਵੱਈਏ ਆ ਜਾ ਰਹੇ, ਉਹ ਵੀ ਉਹਨੂੰ ਦਫਨਾਉਣ ਚੱਲੇ। ਕਹਿੰਦਾ ਉਹਨੂੰ ਕਹਿੰਦਾ ਇੰਨਾ ਡੂੰਘਾ ਦੱਬ ਦਿਓ ਵੀ ਨਿਕਲੇ ਨਾ ਬਾਅਦ 'ਚ। ਪਰ ਉਹ ਨਿਕਲ ਆਇਆ। ਉਹੀ ਹਾਲ ਦੁਬਾਰਾ ਹੋਇਆ ਸੀ ਜਿੱਦਣ ਉਹਦੀ ਡੈਥ ਹੋਈ ਆ, ਦੂਸਰੇ ਦਿਨ ਪੰਜਾਬ 'ਚ ਕਿਤੇ ਬੋਰਡ ਨਹੀਂ ਸੀ ਲੱਗਿਆ ਕਲਾਕਾਰ ਦਾ, ਕੋਈ ਦਫ਼ਤਰ ਨਹੀਂ ਸੀ, ਕਿਸੇ ਨੇ ਗਾਉਣਾ ਸ਼ੁਰੂ ਨਹੀਂ, ਸਭ ਬੰਦ ਕਰ।
ਮਤਲਬ ਜਿਵੇਂ ਲੁਧਿਆਣੇ, ਜਲੰਧਰ, ਅੰਮ੍ਰਿਤਸਰ ਸਿੰਗਰਾਂ ਦੇ ਬੋਰਡ ਸੀ।
ਮੈਂ ਨਾ ਜੀ ਇੱਥੇ ਇਹ ਹਾਲ ਹੋ ਗਿਆ ਇੱਥੇ ਮੈਂ ਹੁਣ ਸਦੀਕ ਸਾਹਿਬ ਦੇ ਜਿਉਂਦੇ ਨੇ, ਜਿੱਧਰ ਮੈਂ ਉਹ ਅਸੀਂ ਜਿੱਦਣ ਸੰਸਕਾਰ ਹੋਇਆ ਉਦੋਂ ਹੀ ਸਵੇਰੇ ਉੱਥੋਂ ਮਲੋਟ ਤੋਂ ਆਏ ਆ।
ਹੂੰ
ਦੁੱਗਰੀ ਮੈਂ ਅਰਬਨ ਸਟੇਟ 'ਚ ਮੇਰਾ ਘਰ ਸੀ, ਕੋਠੀ ਬਣਾਈ ਸੀ, ਨਾਲ ਹੀ ਦੁੱਗਰੀ ਪਿੰਡ 'ਚ ਉਹਦਾ ਸੰਸਕਾਰ ਹੋਇਆ। ਤੇ ਮਾਨਕ ਸਾਹਿਬ ਤੇ ਸਦੀਕ ਸਾਹਿਬ ਤੇ ਦੀਦਾਰ ਇਹ ਸੰਸਕਾਰ ਕਰਕੇ ਆਉਂਦੇ ਸੀ, ਮੈਂ ਇੱਧਰੋਂ ਸ਼ਹਿਰ ਵੱਲ ਜਾਂਦਾ ਸੀ ਘਰ ਨੂੰ, ਤੇ ਮੈਨੂੰ ਪੁਲ 'ਤੇ ਮਿਲੇ ਆ, ਇਹਨਾਂ ਕਾਰ ਰੋਕ ਲਈ। ਮਾਨਕ ਸਾਹਿਬ ਮੈਨੂੰ ਕਹਿੰਦੇ ਵੀ ਪਰਸੋਂ ਬੰਦੇ ਮਿਲੇ ਸੀ, ਤੇਰਾ ਤਾਂ ਉਹਦਾ ਨਾਂ ਲੈਂਦੇ ਸੀ, ਉਹਦਾ ਕੰਮ ਹੋ ਗਿਆ, ਹੁਣ ਤੂੰ ਆਪਦਾ ਦੇਖ। ਮੈਂ ਯਾਰ ਮੈਂ ਕੀ ਦੇਖਣਾ, ਤੁਸੀਂ ਦੇਖੋ ਤੇ ਮੈਂ ਕਰ ਸਕਦਾ।
ਹੂੰ। ਤੁਹਾਡੇ ਵੀ ਗਾਣੇ ਉਦਾਂ ਦੇ ਸੀ ਪੁਰਾਣੇ?
ਨਹੀਂ, ਮੇਰੇ ਐਵੇਂ ਪਤਾ ਨਹੀਂ ਕਿ ਗਾਣੇ ਤਾਂ ਮੇਰੇ ਬਿਲਕੁਲ ਹੀ ਹੈ ਨਹੀਂ ਸੀ, ਮੈਂ ਤਾਂ ਨੇੜੇ ਨਹੀਂ ਸੀ। ਮੈਂ ਤਾਂ ਉਹਨੂੰ ਵੀ ਕਹਿੰਦਾ ਹੁੰਦਾ ਸੀ ਕਈ ਵਾਰੀ, ਮੈਂ ਯਾਰ ਤੂੰ ਇਹ ਥੋੜ੍ਹਾ ਕੰਮ ਠੰਡਾ ਕਰ ਦੇ।
ਹੂੰ ਹੂੰ
ਮੈਨੂੰ ਕਹਿੰਦਾ ਤੂੰ ਕਿਉਂ ਕਹਿਣਾ? ਮੈਂ ਕਿਹਾ ਮੈਨੂੰ ਕੋਈ ਇਤਰਾਜ਼ ਨਹੀਂ, ਤੇਰਾ ਮੇਰਾ ਨਾਂ ਰਲਦਾ, ਤੇਰੇ ਭੁਲੇਖੇ ਕੋਈ ਮੈਨੂੰ ਨਾ ਮਾਰ ਜਾਵੇ, ਮੈਂ ਤਾਂ ਇਹ ਗੱਲੋਂ ਡਰਦਾ ਰਹਿੰਦਾ।
ਹੂੰ ਹੂੰ
ਤੇ ਉਹਨੂੰ ਕਈ ਵਾਰੀ ਕਿਹਾ ਵੀ ਸੀ, ਚਲੋ ਪਰ ਇਹ ਨਹੀਂ ਇਸ ਲਾਈਨ 'ਚ ਆਪਾਂ ਨਹੀਂ ਵੀ ਅਗਲਾ ਹਰ ਇੱਕ ਆਪੋ ਆਪਣਾ ਦਾ ਤਰੀਕਾ ਹੁੰਦਾ।
ਹੂੰ
ਤੇ ਉਹ ਮਾਨਕ ਸਾਹਿਬ ਨੂੰ ਮੈਂ ਕਿਹਾ ਵੀ ਘਰ ਆਓ, ਇਹ ਮੇਰੇ ਨਾਲ ਘਰੋਂ ਆ ਗਏ।
ਹੂੰ।
ਤੇ ਮੈਂ ਕਿਹਾ ਦੂਜੇ ਦਿਨ ਪਤਾ ਕਰਕੇ ਆਓ। ਦੂਜੇ ਦਿਨ ਫਿਰ ਮੇਰਾ ਬ੍ਰਦਰ ਮਾਨਕ ਤੇ ਇੱਕ ਅਵਤਾਰ ਬਾਲਿਆ ਮਾਨਕ ਦਾ ਸ਼ਾਗਿਰਦ, ਉਹ ਜਿਉਂਦਾ ਜੇ। ਇਹ ਫਿਰ ਜਾ ਕੇ ਪਤਾ ਸੁਲਤਾਨਪੁਰ ਲੋਧੀ ਵਾਲ ਜਾ ਕੇ ਉੱਧਰ ਬੰਦਿਆਂ ਨੂੰ ਮਿਲੇ ਜਿਨ੍ਹਾਂ ਨੂੰ ਸੀ। ਉਹ ਕਹਿੰਦਾ ਵੀ ਜੇ ਸਾਡੇ ਬੰਦੇ ਕੋਈ ਗਲਤੀ ਹੈ ਅਸੀਂ ਮਨਾ ਦਿੰਦੇ ਹਾਂ। ਉਹ ਕਹਿੰਦੇ ਕੋਈ ਨਹੀਂ, ਦੇਖਦੇ ਹਾਂ। ਉਹ ਜਦੋਂ ਇੱਥੇ ਗੱਲ ਮਾਰਕੀਟ 'ਚ ਉੱਡ ਗਈ ਵੀ ਹੁਣ ਮੇਰਾ ਨੰਬਰ ਆ, ਉਹ ਜਿੱਥੇ ਮੈਂ ਜਾ ਖੜਿਆ ਕਰਾਂ 2 ਕੁ ਮਿੰਟ ਤੇ ਮੇਰੇ ਨਾਲ ਲੋਕੀ ਬੈਠੇ ਹੋਇਆ ਕਰਨ, 1-2 ਮਿੰਟ ਬਾਅਦ ਸਾਰੇ ਕੋਈ ਇੱਧਰ ਚੱਲ ਜਾ ਕਰੇ, ਇੱਧਰ ਨੂੰ ਚੱਲ ਜਾ ਕਰੇ। ਉਹ ਮੈਨੂੰ ਬਾਅਦ ਸਮਝ ਆਈ ਵੀ ਉਹਨਾਂ ਕਿਹਾ ਵੀ ਇਹ ਤਾਂ ਮਰਨਾ ਸੀ, ਕਾਹਨੂੰ ਮਰਨਾ।
ਇਸ ਕਿਉਂ ਮਰਨਾ ਹੈ?
ਉਹ ਮੈਂ ਜਿੱਥੇ ਖੜਾ ਕਰਾਂ ਫਿਰ ਮੈਂ ਵੀ ਘਰੋਂ ਨਿਕਲਣਾ ਬੰਦ ਕਰ ਦਿੱਤਾ।
ਅੱਛਾ।
ਫਿਰ ਥੋੜ੍ਹੇ ਚਿਰ ਬਾਅਦ ਮੈਂ ਕੈਨੇਡਾ ਚਲਾ ਗਿਆ, ਫਿਰ ਮੈਂ ਸਾਲ ਲਗਾਤਾਰ ਕੈਨੇਡਾ ਰਿਹਾ, ਪੂਰਾ ਸਾਲ ਇੱਕ ਮੈਂ।
ਅੱਛਾ, ਮੰਨ ਕੇ ਜਿਹੜੀ ਡਰ ਕੇ ਚਲ ਗਏ।
ਦੇਖੋ ਜੱਗ ਹੈ, ਜਾਨ ਹੈ ਤੇ ਜਹਾਨ ਹੈ।
ਬਿਲਕੁਲ।
ਐਵੇਂ ਆਪਾਂ ਕਹੀ ਜਾਈਏ ਵੀ ਮੈਂ ਐ ਨਹੀਂ ਐ ਨਹੀਂ, ਇਹ ਤੁਸੀਂ ਜੇ ਪਾਸਾ ਵੜ ਜਾਓਗੇ ਤੇ ਅੱਜ ਬੈਠੇ ਆ, ਜੋ ਬੰਦਾ ਹੀ ਚਲੇ ਗਿਆ ਕਿੱਥੇ ਕੌਣ, ਫਿਰ ਤੁਸੀਂ ਕੀ ਕਰਨਾ, ਪਿੱਛੇ ਕੀ ਹੋ ਗਿਆ ਕੀ ਨਹੀਂ ਹੋ ਗਿਆ ਕੌਣ ਦੇਖਦਾ ਕੱਲ੍ਹ ਨੂੰ।
ਹੂੰ
ਇੱਥੇ ਵੱਡੇ ਵੱਡੇ ਆਏ, ਵੱਡੇ ਵੱਡੇ ਚਲੇ ਗਏ।
ਹੂੰ।
ਮੈਂ ਜੀ ਚੁੱਪ ਕਰਕੇ ਆਪਦਾ ਉੱਧਰ ਚਲੇ ਗਿਆ। ਹਾਲਾਂਕਿ ਮੈਂ ਉੱਥੇ ਜਾ ਕੇ ਬਹੁਤ ਜ਼ਿਆਦਾ ਤੰਗ ਰਿਹਾ, ਬੱਚੇ ਮੇਰੇ ਇੱਥੇ ਸੀ, ਮੈਂ ਉੱਥੇ ਸੀ। ਬਾਹਰਲੇ ਮੁਲਕਾਂ 'ਚ ਬਾਈ ਭੁੱਲਰ ਸਾਹਿਬ ਰਹਿਣਾ ਬਹੁਤ ਮੁਸ਼ਕਲ ਹੈ।
ਉੱਥੇ ਕਿਹੜੇ ਖਾੜੇ ਲੱਗੇ ਸੀ ਬਾਅਦ ਚ?
ਨਾ ਖਾੜੇ ਪਹਿਲਾਂ ਪਹਿਲਾਂ ਇਹ ਨਾ ਗਿਆ ਸੀ ਪ੍ਰੋਗਰਾਮ ਕਰਨ ਸੀ, ਪਹਿਲਾਂ ਪਹਿਲਾਂ ਜੋ ਕੈਨੇਡਾ ਸੋਹਣਾ ਫਸਟ ਟਾਈਮ ਮੈਂ ਗਿਆ ਸੀ 88 'ਚ, ਕੈਨੇਡਾ ਸੋਹਣਾ ਬਹੁਤ ਲੱਗਦਾ। ਫਿਰ ਹਰ ਕਿਆ ਕਰ ਇੱਥੇ ਰਹਿ ਜਾ, ਮੌਜਾਂ ਹੀ ਆ ਮੌਜਾਂ। ਉਹ ਜਦੋਂ ਪਤਾ ਲੱਗਿਆ ਵੀ ਇੱਥੇ ਤਾਂ ਨਰਕ ਹੀ ਨਰਕ ਆ। ਨਾਲੇ ਜਦੋਂ ਤੁਸੀਂ ਪਹਿਲਾਂ ਤੁਹਾਡੀ ਜ਼ਿੰਦਗੀ ਵਧੀਆ ਹੋ ਜਾਏ ਨਾ, ਦੁਬਾਰਾ ਲੇਬਰ ਕਰਨੀ ਬਹੁਤ ਮੁਸ਼ਕਲ ਹੈ।
ਹੂੰ।
ਟੈਕਨੀਕਲੀ ਸਾਨੂੰ ਕੋਈ ਕੰਮ ਨਹੀਂ ਆਉਂਦਾ।
ਮਤਲਬ ਚਮਕੀਲਾ ਸਾਹਿਬ ਦੇ ਕਤਲ ਤੋਂ ਬਾਅਦ ਲਗਭਗ ਸਿੰਗਰ, ਸਾਜੀ, ਢੋਲੀ ਸਾਰੇ ਵਿਹਲੇ ਹੋ ਗਏ।
ਮੈਂ ਨਾ ਜੀ ਜਿਹਨਾਂ ਕੋਲ ਚਾਰ ਪੈਸੇ ਸੀ ਜਾਂ ਉਹ ਤਾਂ ਹੈਗੇ, ਬਾਕੀਆਂ ਦਾ ਬਹੁਤ ਬੁਰਾ ਹਾਲ ਹੋਇਆ।
ਉਹ ਵਿਚਾਰੇ ਸਾਜੀ ਦੇ ਬੌਂਕੇ ਦਿਹਾੜੇ ਹੋ ਗਏ ਨਾ।
ਮੈਂ ਨਾ ਜੀ ਬਹੁਤ ਜ਼ਿਆਦਾ ਚੰਗੇ ਕਈ ਕਲਾਕਾਰਾਂ ਦਾ ਬਹੁਤ ਬੁਰਾ ਹਾਲ ਹੋ ਗਿਆ।
ਅੱਛਾ।
ਹਾਂ, ਬਹੁਤ ਬੁਰਾ ਹਾਲ ਹੋ ਗਿਆ।
ਕਿੰਨੇ ਚਿਰ ਬਾਅਦ ਲੱਗੇ ਨਹੀਂ ਖਾੜੇ ਖੂੜੇ ਨਹੀਂ ਲੱਗੇ ਹੈਗੇ?
ਮੈਂ ਕਿਹਾ ਸਾਲ ਡੇਢ ਸਾਲ ਬਾਅਦ, 2 ਸਾਲਾਂ ਬਾਅਦ ਇਹ ਫਿਰ ਹੌਲੀ ਸਲੋ ਪ੍ਰੋਸੈਸ ਹੋਇਆ।
ਹੂੰ
ਤੇ ਅਸੀਂ ਤਾਂ ਹੌਲੀ ਹੌਲੀ ਫਿਰ ਇੱਕ ਕਿਸਮ ਦਾ ਵਰਕਾ ਹੀ ਪਾੜ ਕੇ ਬਹਿ ਗਏ ਸੀ ਨਾ ਵੀ ਹੁਣ ਕੰਮ ਇਹ ਮੁਸ਼ਕਲ ਆ। ਫਿਰ ਹੌਲੀ ਹੌਲੀ ਕਾਹਨੂੰ ਜਿਹੜੇ ਉਹ ਛੱਡੇ ਕੰਮ ਛੱਡ ਆਉਂਦਾ ਜੀ, ਤੇ ਫਿਰ ਹਾਂ, ਹੌਲੀ ਹੌਲੀ ਹੋ ਗਿਆ ਫਿਰ।
ਮਾਹੌਲ ਹੌਲੀ ਹੌਲੀ ਸੁਧਰਨਾ ਹੋਇਆ। ਤੇ ਕਦੇ ਕਿਸੇ ਨੂੰ ਮਿਲੇ ਨਹੀਂ ਸੀ ਜਿਹੜੇ ਇਦਾਂ ਦੇ ਜਿਹੜੇ ਭਾਊ ਜਾਂ ਖਾੜਕੂ ਵੀ ਸਾਡਾ ਕੀ ਕਸੂਰ ਹੈ, ਤੇ ਲੋਕੀ ਡਿਮਾਂਡ ਹੈਗੀ?
ਅਸੀਂ ਤਾਂ ਬਹੁਤ ਮਿਲੇ ਜੀ। ਅਸੀਂ ਤਾਂ ਇੱਕ ਨਾ ਮੈਂ ਥੋੜ੍ਹਾ ਜਿਹਾ ਚੈਨਲ ਤੇ ਗੱਲ ਕਰਦਾ ਵੀ ਅਸੀਂ ਉਹਨੂੰ ਵੀ ਕਹਿੰਦੇ ਰਹੇ, ਉਹ ਸਾਡੇ ਨਾਲ ਉਹਨੇ ਗੱਲ ਹੀ ਨਹੀਂ ਕੀਤੀ ਕਿਸੇ ਕਲਾਕਾਰ ਨਾਲ।
ਇੰਨਾ ਪਤਾ ਲੱਗੇ ਤਾਂ ਵੀ ਉਹਨੂੰ ਧਮਕੀ ਆ ਗਈ।
ਉਹਨੂੰ ਧਮਕੀ ਸ਼ਰੇਆਮ ਹੁੰਦੀ ਸੀ, ਸਾਰਿਆਂ ਨੂੰ ਕਹਿ ਕੇ ਜਾਂਦੇ ਸੀ ਵੀ ਇਹਨੂੰ ਹੁਣ ਹਟਾ ਲਓ। ਇਹ ਐਸੀ ਸਾਰਿਆਂ ਨੂੰ ਕਿਹਾ, ਉਹਨੂੰ ਇੱਕ ਵਾਰੀ ਉਹਨੇ ਲਿਖ ਕੇ ਦੇ ਦਿੱਤੀ ਸੀ, ਉਹਨੇ ਲੈਟਰ ਲਿਖਤਾ ਐਚਐਮਏ ਨੂੰ ਵੀ ਮੇਰੀ ਕੈਸਟ ਰਿਲੀਜ਼ ਨਾ ਕਰਿਓ। ਅੱਗ ਬੁੱਢੀ ਕੁੜੀ ਲਾਲ ਲਗਾਮਾਂ, ਉਹ ਤੱਕਦਾ ਰਿਹਾ, ਮੈਂ ਸਿਖਰ ਦੁਪਹਿਰੇ ਨਹਾਉਂਦੀ ਸੀ। ਉਹ ਰੋਕਤੀ। ਉਹ ਤੋਂ ਬਾਅਦ ਉਹ ਕੈਨੇਡਾ ਸਾਲ ਚਲੇ ਗਿਆ। ਹਰਮੰਦਰ ਸਾਹਿਬ ਪੇਸ਼ ਕਰਾਏ ਬੰਦੇ ਜੇ ਕੋਈ ਨਾਲ ਸੀ। ਉੱਥੇ ਇਹਨਾਂ ਦੇ ਦਿਮਾਗ 'ਚ ਆ ਗਿਆ ਵੀ ਗੱਲ ਠੰਡੀ ਹੋ ਗਈ। ਉੱਥੇ ਵੀ ਕਹਿੰਦੇ ਕਹੇ ਵੀ ਪੈਸੇ ਦੇ, ਪਤਾ ਨਹੀਂ ਇਹ ਆਪਾਂ ਨੂੰ ਇਹ ਗੱਲ ਦਾ ਕੋਈ ਪਤਾ ਨਹੀਂ ਗਾ।
ਹਾਂ, ਕਈ ਤਰ੍ਹਾਂ ਦੀਆਂ ਗੱਲਾਂ।
ਤੇ ਉਹ ਇਸ ਗੱਲੋਂ ਵੀ ਉਹ ਗੁੱਸਾ ਉਹਨਾਂ ਨੇ ਕਹਿੰਦੇ ਮੰਨਿਆ ਵੀ ਅਸੀਂ ਪੈਸੇ ਨਹੀਂ ਲਏ, ਪੈਸੇ ਸਾਡੀ ਗਲਤ ਪ੍ਰੋਪਗੈਂਡਾ ਹੋ ਰਿਹਾ। ਤੇ ਉਹ ਤੋਂ ਬਾਅਦ ਉਹ ਜਦੋਂ ਇਹ ਕੈਸਟ ਆਈ ਆ 15-20 ਦਿਨ ਬਾਅਦ, ਕਿਉਂਕਿ ਉਹਦੀ ਕੈਸਟ ਬਲਾਸਟ ਕਰਤੀ ਸੀ, ਤੇ ਇਹ ਕੰਮ ਹੋ ਗਿਆ। ਤੇ ਅਸੀਂ ਤਾਂ ਆਪਦੇ ਪਹਿਲਾਂ ਵੀ ਬਹੁਤ ਜਗ੍ਹਾ ਮਿਲ ਜਾਂਦੇ ਰਹੇ, ਜਿੱਥੇ ਨਹੀਂ ਉੱਥੇ ਜਾ ਕੇ ਰਿਕੁਐਸਟ ਕਰਦੇ। ਬਾਅਦ 'ਚ ਵੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਮਿਲੇ।
ਤੁਸੀਂ ਮਿਲੇ?
ਆਹੋ।
ਕੌਣ ਕੌਣ?
ਮੈਂ, ਸਦੀਕ ਸਾਹਿਬ। ਸਦੀਕ ਸਾਹਿਬ ਕਹਿੰਦੇ ਮੈਂ ਜਾਣਦਾ, ਉਹ ਪ੍ਰੋਫੈਸਰ ਦਰਸ਼ਨ ਸਿੰਘ ਜੀ ਉਦੋਂ ਸੀ। ਉਹ ਕਹਿੰਦੇ ਉਹਨਾਂ ਨੂੰ ਮੈਂ ਪਰਸਨਲੀ ਜਾਣਦਾ। ਅਸੀਂ ਕਿਹਾ ਵੀ ਜਾਣਦਾ, ਅਸੀਂ ਤੇਰੇ ਨਾਲ ਚੱਲਦੇ ਹਾਂ।
ਸਾਰੇ ਜਣੇ ਗਏ ਸੀ ਫਿਰ?
ਮੈਂ ਗਿਆ ਸੀ, ਦੀਦਾਰ ਸੰਧੂ ਗਿਆ ਸੀ ਤੇ ਇੱਕ ਹੁੰਦਾ ਅਜਾਇਬ ਰਾਏ ਗਿਆ ਸੀ, ਰਮਲਾ ਜੀ ਗਏ ਸੀ।
ਅੱਛਾ।
ਅਸੀਂ ਛੇ ਕੁ ਜਣੇ ਸੀ। ਪੋਹਲੀ ਸਾਹਿਬ ਨੂੰ ਕਿਹਾ, ਪੋਹਲੀ ਸਾਹਿਬ ਕਹਿੰਦੇ ਮੈਂ ਨਹੀਂ ਜਾਣਾ। ਛਿੰਦਾ ਜੀ ਦੀ ਲੱਤ ਟੁੱਟੀ ਹੋਈ ਸੀ ਉਦੋਂ। ਤੇ ਪੋਹਲੀ ਸਾਹਿਬ ਮੈਂ ਕਿਹਾ ਕਿਉਂ ਨਹੀਂ ਜਾਣਾ? ਕਹਿੰਦਾ ਆਪਾਂ ਐਂ ਚੱਲੇ ਹਾਂ, ਤੈਨੂੰ ਨਹੀਂ ਪਤਾ, ਕਹਿੰਦਾ ਆਪਣੀ ਦਾੜ੍ਹੀ ਕੱਟੀ ਆ ਉਹਨਾਂ ਨੇ, ਉੱਥੇ ਗਾਤਰੇ ਪਾ ਲੈਣੇ ਆਪਣੇ। ਮੈਂ ਕਿਹਾ ਜੀ ਐਂ ਕਿਵੇਂ ਪਾ ਦੇਣਗੇ? ਕਹਿੰਦਾ ਤੂੰ ਜਾਣਾ ਜਾ। ਐਂ ਜੀ ਭੁੱਲਰ ਸਾਹਿਬ ਚਲੇ ਗਏ ਉੱਥੇ।
ਅੱਛਾ, ਡਰਦੇ ਡਰਦੇ ਗਏ?
ਨਹੀਂ ਗਏ ਜੀ, ਗੁਰੂ ਅਮਰਦਾਸ ਜਿਹੜੀ ਰਾਮਦਾਸ ਸਰਾਂ ਉਹਦੇ ਉੱਥੇ ਉਹਦੀ ਰੈਜ਼ੀਡੈਂਸ ਆ ਜਥੇਦਾਰ ਸਾਹਿਬ ਦੀ।
ਹਾਂਜੀ ਜੀ।
ਉੱਥੇ ਜਦੋਂ ਗਏ ਤੇ ਏਦਾਂ ਪੌੜੀਆਂ ਚੜ੍ਹਦੀਆਂ ਸੀ।
ਜੀ।
ਜਦੋਂ ਪੌੜੀਆਂ ਚੜ੍ਹਨ ਲੱਗੇ ਤੇ ਵਿੱਚ ਉਹ ਇੱਕ 47 ਮੁੰਡੇ ਲਈ ਖੜ੍ਹੇ। ਸਾਨੂੰ ਲੱਗਾ ਵੀ ਜਿਵੇਂ ਸ਼ੇਰ ਦੇ ਜਬਾੜੇ 'ਚ ਵੜੀ ਜਾਂਦੇ, ਐਂ ਲੱਗਿਆ। ਉੱਥੇ ਜਦੋਂ ਜਾ ਕੇ ਬੈਠੇ, ਏਦਾਂ ਇੱਕ ਦੀਵਾਨ ਸੀ ਤੇ ਉਹ ਜਥੇਦਾਰ ਸਾਹਿਬ ਇੱਥੋਂ ਆ ਕੇ ਉੱਤੇ ਬਹਿ ਗਏ ਤੇ ਉਹ ਜਦੋਂ ਬੈਠੇ ਤੇ ਉਹ ਇੱਕ ਮੁੰਡਾ ਪਿਸਤੌਲ ਲੈ ਕੇ ਇੱਧਰ ਖੜ੍ਹ ਗਿਆ, ਇੱਕ ਇੱਧਰ ਖੜ੍ਹ ਗਿਆ ਉਹਨਾਂ ਦੇ, ਜਿਵੇਂ ਪੁਰਾਣੇ ਸੀਐਮ ਦੇ ਨਾਲ ਖੜ੍ਹਦੇ ਹੁੰਦੇ ਸੀ।
ਅੱਛਾ। ਹੂੰ ਹੂੰ
ਤੇ ਸਦੀਕ ਸਾਹਿਬ ਦੇ ਪਰਨ ਡੱਬੀਆਂ ਵਾਲਾ ਪਰਨਾ ਬੰਨ੍ਹਿਆ ਸੀ। ਅਸੀਂ ਫਿਰ ਇਹਨੂੰ ਕਿਹਾ ਵੀ ਸ਼ੁਰੂ ਹੋ। ਇਹਨਾਂ ਵੀ ਰਿਕੁਐਸਟ ਕੀਤੀ ਵੀ ਸਾਰੇ ਅਸੀਂ ਇੰਨੇ ਕਲਾਕਾਰ ਆ, ਸਾਡੇ ਹਰ ਕਲਾਕਾਰ ਨਾਲ ਇੰਨੇ ਇੰਨੇ ਬੱਚੇ ਪਰਿਵਾਰ ਪੜ੍ਹਦੇ ਆ, ਵੀ ਸਾਨੂੰ ਹੋਰ ਕੋਈ ਕੰਮ ਨਹੀਂ, ਸਾਡਾ ਰੋਟੀ ਰੋਜੀ ਦਾ ਕੰਮ ਆ, ਵੀ ਤੁਸੀਂ ਇੱਕ ਫਰਮਾਨ ਜਾਰੀ ਕਰਾ ਦਿਓ ਵੀ ਇਹਨਾਂ ਨੂੰ ਸਿੰਘਾਂ ਨੂੰ ਵੀ ਕਲਾਕਾਰਾਂ ਨੂੰ ਕੁਝ ਕਹਿਣ।
ਰੁਜ਼ਗਾਰ, ਰੋਟੀ। ਹੂੰ
ਉਹਨਾਂ ਸਾਡੀ ਇੱਕ ਨਹੀਂ ਸੁਣੀ।
ਹੂੰ
ਉਹ ਕਹਿੰਦੇ ਕੋਈ ਫਰਮਾਨ ਜਾਰੀ ਨਹੀਂ, ਸਿੱਖ ਕੌਮ ਤੇ ਭੀੜ ਬਣੀ ਆ, ਜੋ ਕਹਿੰਦੇ ਉਹ ਕਰੋ।
ਹੂੰ
ਤੇ ਉਹ ਅਸੀਂ ਦੇਖਿਆ ਵੀ ਗੱਲ ਨਹੀਂ ਕੋਈ ਸੁਣ ਰਹੇ। ਉਹ ਕਰਦੇ ਕਰਦੇ ਕਹਿੰਦੇ ਸਦੀਕ ਸਾਹਿਬ ਨੇ, ਤੁਸੀਂ ਤੇ ਚੰਗੇ ਜਿਹੜੇ ਆਹ ਦਾੜ੍ਹੀ ਕਟਾਈ ਬੈਠੇ ਨੂੰ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਉਹ ਜਦੋਂ ਉਹਨਾਂ ਨੇ ਗੱਲ ਕੀਤੀ, ਮੈਨੂੰ ਪੋਲੀ ਯਾਦ ਆ ਗਿਆ। ਮੈਂ ਕਿਹਾ ਵੀ ਹੁਣ ਕੰਮ ਹੋਇਆ ਹੀ ਲੈ। ਤੇ ਸਦੀਕ ਸਾਹਿਬ ਗੱਲ, ਮੈਂ ਉਹਨੂੰ ਪੈਰ ਦੱਬਾ ਵੀ ਉੱਠ ਖੜ੍ਹ ਹੁਣ, ਇਹਨੂੰ ਪਹਿਲਾਂ ਭਾਣਾ ਵਰਤ ਜੇ ਵੀ ਜਾਨ ਬਚਾ ਲਓ।
ਚੱਲੀਏ।
ਅਸੀਂ ਫਿਰ ਉੱਥੋਂ ਐਂ ਕਰਕੇ ਬਾਹਰ, ਅਸੀਂ ਭਾਈ ਜਲੰਧਰ ਤੱਕ ਕਿਸੇ ਨੇ ਕਿਸੇ ਨਾਲ ਗੱਲ ਨਹੀਂ ਕੀਤੀ। ਅੱਛਾ। ਜਲੰਧਰ ਤੱਕ ਜਿਵੇਂ ਮਾਂ ਮਰ ਗਈ ਹੁੰਦੀ ਹੈ,
ਦੱਬ ਕੇ ਜਿਵੇਂ ਕੁੜੀ।
ਉੱਥੇ ਜਦੋਂ ਜਲੰਧਰ ਉਰਲੀ ਚੁੰਗੀ ਜੀ ਜਿੱਥੇ ਹੋਟਲ 'ਚ, ਉੱਥੇ ਪੈਗ ਪੁਗ ਲਾ ਕੇ ਫਿਰ ਆਪਦੀ ਭੜਾਸ ਕੱਢੀ।
ਫਿਰ ਚਿੱਤ ਠੀਕ ਕੀਤਾ ਹੈ।
ਫਿਰ ਉਹਦੇ 'ਚ ਕਿਸੇ ਨੇ ਕੜਕਾ ਦੇਖਦੇ ਆਏ ਆਲੇ ਦੁਆਲੇ ਵੀ ਕੀ ਹਾਲ ਹੈ। ਅਸੀਂ ਕਈ ਜਗ੍ਹਾ ਜਾ ਕੇ ਰਿਕੁਐਸਟ ਕਰਦੇ, ਸਾਡੀ ਕਿਸੇ ਨੇ ਸੁਣੀ ਨਹੀਂ ਜੀ।
ਅੱਛਾ, ਸਰਕਾਰੀ ਦਰਬਾਰੇ ਗਏ ਪੂਰੇ?
ਸਰਕਾਰੀ ਦਰਬਾਰੇ ਕहीं ਜਾ ਕੇ ਹੁਣ ਪੁਲਿਸ ਨੇ ਕਹਿੰਦੇ ਸਾਡੀ ਸਿਕਿਉਰਿਟੀ ਲੈ ਲਓ, ਪੁਲਿਸ ਦੀ ਸਿਕਿਉਰਿਟੀ ਅਸੀਂ ਕੀ ਕਰੀਏ ਜੀ?
ਰੱਖੀ ਉਧਰ ਸਿਕਿਉਰਿਟੀ ਕਈ ਸਿੰਗਰਾਂ ਨੇ?
ਨਹੀਂ ਰੱਖੀ ਕੋਈ, ਰੱਖੀ ਕੋਈ, ਅਸੀਂ ਨਹੀਂ ਰੱਖੀ। ਅਸੀਂ ਕਿ ਸਿਕਿਉਰਿਟੀ ਦਾ ਸਾਨੂੰ ਹੋਰ ਅਸੀਂ ਸੱਪ ਗਲ ਪਾਉਣੇ ਆ। ਅਗਲੇ ਕਹਿਣਗੇ ਸਾਨੂੰ ਚੈਲੰਜ ਕਰਦੇ ਆ ਤਾਂ। ਯਾਨੀ ਬਹੁਤ ਹੁਣ ਐਵੇਂ ਨਾ ਕਹੀਏ ਇੱਥੇ ਚੈਨਲਾਂ ਤੇ ਫਲਾਣੇ ਕਲਾਕਾਰ ਨੇ ਮਰਾ, ਫਲਾਣੇ, ਬਾਈ ਜੀ ਬੰਦਾ ਮਰਾਉਣਾ ਕਿ ਸੌਖਾ?
ਇਹ ਤੁਸੀਂ ਇਹ ਮੰਨਦੇ ਹੋ ਕਿ ਜਿਹੜੀਆਂ ਦੋ ਫਿਲਮਾਂ ਆਈਆਂ, ਇੱਕ ਪੰਜਾਬੀ ਦੇ ਵਿੱਚ ਜੋੜੀ ਸੀ ਸ਼ਾਇਦ ਫਿਲਮ ਦਾ ਨਾਂ, ਉਹ ਦੂਜੀ ਇਹ ਵਾਲੀ ਅਮਰ ਸਿੰਘ ਚਮਕੀਲਾ, ਤੁਸੀਂ ਮੰਨਦੇ ਕਿ ਇਹ ਜਾਣ ਬੁੱਝ ਕੇ ਵਿਵਾਦ ਛੇੜਿਆ ਇਸ ਫਿਲਮ?
ਇਹ ਸਭ ਕੁਝ ਕਿਉਂਕਿ ਉਹਨਾਂ ਨੇ ਆਪ ਦੀ ਜੋ ਐਕਚੁਅਲੀ ਗੱਲ ਤੇ ਹੈ ਦਿਖਾਈ ਨਹੀਂ ਨਾ, ਉਹ ਕਿਸੇ ਐਕਚੁਅਲੀ ਬੰਦੇ ਨੂੰ ਮਿਲਦੇ ਸੀ। ਉਹਦਾ ਆਪਦੀ ਫਿਲਮ ਉਹਨਾਂ ਨੇ ਆਪਦਾ ਸਮਾਨ ਵੇਚਣਾ ਵੇਚ ਲਿਆ ਉਹਨਾਂ ਨੇ।
ਮਸਾਲਾ ਹੀ ਹੈ ਪੂਰਾ ਫਿਲਮ
ਦਾ। ਉਹ ਗੱਲ ਇੱਦਾਂ ਨਾ ਵੀ ਜਿਨ੍ਹਾਂ ਨੇ ਦੇਖੀ ਆ, ਦੇਖਣੀ ਸੀ ਨਾ ਤਾਂ ਉਹ ਉਹਨਾਂ ਨੇ ਉਹ ਦੋ ਲਾਈਨ ਸੀ, ਜਿਨ੍ਹਾਂ ਨੇ ਨਾ ਬਣਾਈ ਨਾ ਉਹ ਉੱਥੇ ਸੀ, ਜਿਹੜੇ ਬਣਾਈ ਉਹ ਵੀ ਤਾਂ ਉੱਥੇ ਹੈ ਨਹੀਂ ਸੀ, ਨਾ ਉਹਨੂੰ ਮਿਲੇ ਸੀ, ਨਾ ਸੁਣੀ ਸੁਣਾਈ ਗੱਲ ਬਣਾਈ ਹੈ ਨਾ ਉਹਨਾਂ ਨੇ। ਜਿਹੜੇ ਦੇਖੀ ਉਹਨਾਂ ਨੇ ਉਹ ਸੁਣੀ ਸੁਣਾਈ ਸੁਣੀ ਹੈ।
ਮਤਲਬ ਜਿਨ੍ਹਾਂ ਇਹ ਦੋਨਾਂ ਪ੍ਰੋਡਿਊਸਰਾਂ ਨੇ ਜਾਂ ਡਾਇਰੈਕਟਰ ਜਿਨ੍ਹਾਂ ਨੇ ਫਿਲਮ ਤੁਹਾਡੇ ਸਾਰਿਆਂ ਨੇ ਮੁਲਾਕਾਤ ਨਹੀਂ ਕੀਤੀ ਫਿਲਮ ਨਾਲ?
ਉਹਨਾਂ 'ਚ ਥੋੜ੍ਹੇ ਜਿਹੇ ਸਾਡੇ ਨਾਲ ਬਿਲਕੁਲ ਨਹੀਂ ਕੀਤੀ। ਸਦੀਕ ਸਾਹਿਬ ਨੂੰ, ਸਦੀਕ ਸਾਹਿਬ ਕਹਿੰਦੇ ਕਿ ਮੈਨੂੰ ਕੋਈ ਮਾੜੇ ਮਿਲੇ ਸੀ। ਐਕਚੁਅਲੀ ਦੇਖੋ, ਤੁਹਾਡੇ ਤੋਂ ਜਿਹੜੇ ਬਹੁਤ ਸੀਨੀਅਰ ਆ ਹੁਣ ਤੁਹਾਡੇ ਜਰਨਲਿਸਟ ਹੋਣਗੇ, ਤੁਸੀਂ ਉਹਨਾਂ ਦੇ ਕਲੋਜ਼ ਨਹੀਂ ਹੋਵੋਗੇ, ਤੁਹਾਨੂੰ ਜਾਣਦੇ ਹੋਣਗੇ।
ਹਾਂ ਬਿਲਕੁਲ।
ਜਿਹੜੇ ਤੁਹਾਡੇ ਤੋਂ ਬਹੁਤ ਜੂਨੀਅਰ ਉਹਨਾਂ ਦੇ ਵੀ ਨਹੀਂ ਹੋਣਗੇ, ਜਿਹੜੇ ਤੁਹਾਡੇ ਸਮਕਾਲੀ ਹੋ ਉਹ ਤੁਹਾਨੂੰ ਚੰਗੀ ਤਰ੍ਹਾਂ ਜਾਣਦੇ ਹੋਣਗੇ। ਹਾਂ। ਤੁਸੀਂ ਉਹਨਾਂ ਹੱਸ ਲਓਗੇ, ਖੇਡ ਲਓਗੇ, ਸਾਰੀ ਗੱਲ ਕਰ ਲਓਗੇ। ਬਾਕੀ ਤੁਹਾਡੀ ਲਾਈਨ ਦੇ ਤੁਸੀਂ ਚੰਗੀ ਤਰ੍ਹਾਂ ਜਾਣੋਗੇ ਵੀ ਕਿੱਥੋਂ ਦਾ ਆਇਆ, ਕੀ ਕਰਦਾ, ਕਿੰਨੇ ਕੁ ਦੇ ਕੈਲੀਬਰ ਆ, ਕਿੰਨੀ ਕੁ ਦੀ ਇੰਟੈਲੀਜੈਂਸ, ਉਹ ਸਭ ਕੁਝ ਜਾਣਦੇ ਹੋਣਗੇ। ਪਰ ਜੋ ਤੁਹਾਡੇ ਆਲੇ ਦੁਆਲੇ ਗੱਲਾਂ ਹੋ ਰਹੀਆਂ ਨੇ, ਉਹ ਤੁਹਾਡੇ ਜਿਹੜੇ ਸਮਕਾਲੀ ਉਹੀ ਜਾਣਦੇ ਆ ਜਾਂ ਤੁਹਾਡੇ ਸੰਪਰਕ ਦੇ।
ਜਿਹੜੇ ਤਿੰਨ ਚਾਰ ਸਿੰਗਰਾਂ ਦਾ ਨਾਮ ਬਦਨਾਮ ਕਰਕੇ ਫਿਲਮ ਵਾਲਿਆਂ ਲਾਹਾ ਖੱਟਿਆ।
ਬਿਲਕੁਲ ਖੱਟਿਆ ਜੀ। ਮੈਂ ਗਰੰਟੀ ਨਾਲ ਕਹਿੰਦਾ ਕਿਸੇ ਸਿੰਗਰ ਦਾ ਇੱਕ ਪਾਈਆ ਹੱਥ, ਉਹ ਸਦੀਕ ਸਾਹਿਬ ਦਾ ਨਾਂ ਲੈਂਦੇ ਆ, ਮੇਰਾ ਨਾਂ ਲੈਂਦੇ ਜੀ, ਕੋਈ ਮਾਣਕ ਦਾ ਲੈਂਦਾ, ਕੋਈ ਸ਼ਿੰਦੇ ਦਾ ਲੈਂਦਾ। ਸਾਡੀ ਤਾਂ ਆਪਦੀ ਜਾਨ, ਕਹਿੰਦਾ ਸਹਿ ਮਾਸ ਖਾਣਾ, ਕਹਿੰਦਾ ਸਾਡਾ ਕੋਈ ਛੱਡ ਦੇ।
ਸਾਡਾ ਛੱਡ ਦੇ।
ਨਾਲੇ ਭਾਜੀ ਕਿਹਦੀ ਕੋਈ ਇੰਨੀ ਜੁਰਤ ਹੈ ਵੀ ਕੋਈ ਬੰਦੇ ਨੂੰ ਮਰਵਾ ਦੇ? ਤੁਸੀਂ ਬੰਦੇ ਦੇ ਚਪੇੜ ਨਹੀਂ ਮਰਵਾ ਸਕਦੇ। ਨਾਲੇ ਐਡੇ ਐਡੇ ਆਰਟਿਸਟ ਦੇ ਜਿਹਦੀ ਉਹ
ਜਿਵੇਂ ਚਲੋ ਹੁਣ ਤਾਂ ਸ਼ਿੰਦਾ ਸਾਹਿਬ ਨਹੀਂ ਹੈਗੇ, ਤੁਸੀਂ ਹੋ ਗਏ, ਮੁਹੰਮਦ ਸਦੀਕ ਸਾਹਿਬ ਹੋ ਗਏ, ਹੈ ਨਾ? ਕਦੀ ਇਹਨਾਂ ਫਿਲਮ ਵਾਲਿਆਂ ਨੂੰ ਮਿਲੇ ਨੇ ਕਿ ਵੀ ਕੀ ਇਹ ਗੰਦ ਕੀ ਪਾ ਤਾ ਸਾਡਾ, ਕਿਵੇਂ ਸਾਨੂੰ ਬਦਨਾਮ ਕਰਤਾ?
ਅਸੀਂ ਕਿਉਂ ਕਈ ਬਿਨਾਂ ਨਸੈਸਰੀ ਕਰੀ ਜੇ ਕੇ ਐਵੇਂ ਆ ਬੈਲ ਮੁਝੇ ਮਾਰਨੇ, ਉਹ ਕਰੀ ਕਰੀ ਜਾਣ ਸਾਨੂੰ। ਇੱਕ ਵਾਰੀ ਇੱਥੇ ਕੋਈ ਪਤਾ ਨਹੀਂ ਕਿੱਥੇ ਦੇ ਬੰਦੇ ਸੀ, ਉਹ ਕੋਈ ਪਾਗਲ ਜਿਹਾ ਸੀ, ਉਹਨੇ ਸੱਤਾਂ ਅੱਠਾਂ ਸਾਡਾ ਨਾਂ ਲੈ ਬੋਲਤਾ, ਮੈਂ ਕੀਤਾ ਛਿੰਦਾ ਜੀ ਮੈਨੂੰ ਗੁੱਸੇ 'ਚ ਚੱਲ ਕੁੱਟ ਕੇ ਆਈਏ। ਮੈਂ ਕਿਹਾ ਜੇ ਨਹੀਂ ਕਹੇਗਾ ਤਾਂ ਉਹ ਜ਼ਰੂਰ ਸ਼ੁਰੂ ਕਰਾਉਣਾ ਕੰਟਰੋਵਰਸੀ, ਆਪਾਂ ਚੰਗੇ ਲੱਗਦੇ ਹਾਂ? ਕੋਈ ਜਾਣੇ ਨਾ ਪਛਾਣੇ ਨਾ ਉਹ ਬੰਦੇ ਨੂੰ।
ਨਹੀਂ, ਉਹਦੇ ਇੱਕ ਪਤਾ ਨਹੀਂ ਕਿਹੜੀ ਫੈਡਰੇਸ਼ਨ ਦਾ ਸੀ ਬੰਦਾ, ਉਹਨੇ ਆਪ ਹੀ ਕਹਿ ਤਾ ਸੀ ਕਿ ਅਸੀਂ
ਨਹੀਂ, ਉਹ ਹੈਗਾ ਉਹਨਾਂ ਦਾ, ਉਹ ਤਾਂ ਸ਼ਰੇਆਮ ਕਹਿੰਦੇ ਆ।
ਉਹ ਕਹਿੰਦੇ ਅਸੀਂ ਮਰਵਾਇਆ ਹੈਗਾ, ਮਾਰਿਆ ਅਸੀਂ, ਨਾਮ ਦੱਸਦੇ ਆ।
ਨਾਂ ਦੱਸਦੇ ਆ। ਉਹ ਨਾਂ ਦੱਸਦੇ ਆ, ਉਹ ਆਪ ਕਹਿੰਦੇ ਆ, ਕਹਿੰਦੇ ਸਾਡੇ ਨਾਲ ਕਲੇਮ ਕਰਦੇ ਉਹ। ਨਾਲੇ ਭਾਜੀ ਤੁਸੀਂ
ਮਤਲਬ ਦੋਨਾਂ ਫਿਲਮ ਦੇ ਵਿੱਚ ਸੱਚ ਨਹੀਂ ਦਿਖਾਇਆ।
ਨਾ ਨਾ, ਇਹ ਤਾਂ ਐਵੇਂ ਗੱਲਾਂ ਨੇ ਜੀ, ਇਹ ਤਾਂ। ਕਲਾਕਾਰਾਂ ਦਾ ਕਿਸੇ ਦਾ 1% 1% ਨਹੀਂ ਗਾ ਜੀ।
ਕਿਸੇ ਦਾ ਠੀਕ, ਉਹ ਤੇ ਸਾਡੇ ਫੀਲਡ ਦੇ ਵਿੱਚ, ਸਾਡੇ ਫੀਲਡ ਵੀ ਹੈਗਾ, ਸਾਨੂੰ ਵੀ ਕਈ ਚੈਨਲ ਦੇ ਨਾਲ ਈਰਖਾ ਤੇ ਹੁੰਦੀ ਹੈ ਤੇ ਸੁਭਾਵਕ ਹੈ ਤੇ ਮਨੁੱਖੀ ਹੈ।
ਇਹ ਪ੍ਰੋਫੈਸ਼ਨਲ ਥੋੜ੍ਹੀ ਜੈਲਸੀ ਹੁੰਦੀ ਆ।
ਹਾਂ, ਹੁੰਦੀ ਹੁੰਦੀ।
ਇਹ ਹਰ ਇੱਕ ਨਾਲ ਥੋੜ੍ਹੀ ਬਹੁਤੀ ਹੋਊਗੀ, ਹੁਣ ਹੁੰਦੀ ਵੀ ਆ ਤੇ ਹੋਣੀ ਚਾਹੀਦੀ।
ਹੋਣੀ ਵੀ ਚਾਹੀਦੀ, ਅੱਗੇ ਵਧਣ ਵਾਸਤੇ ਹੋਣੀ ਵੀ ਚਾਹੀਦੀ ਹੈ।
ਕਹਿੰਦਾ ਮੈਂ ਇਹ ਕਰਦਾ, ਮੈਂ ਕਿਉਂ ਨਹੀਂ ਕਰ ਸਕਦਾ?
ਬਿਲਕੁਲ, ਬਿਲਕੁਲ।
ਇੱਕ ਤੁਸੀਂ ਦੇਖੋ, ਜੇ ਕਿਸੇ ਆਰਟਿਸਟ ਇੰਨਾ ਵੀ ਫਾਲਟ ਹੁੰਦਾ, ਇੱਥੇ ਪੁਲਿਸ ਪੰਜਾਬ ਦੀ ਇੰਡੀਆ ਇੰਟੈਲੀਜੈਂਸ ਆ, ਉਹਨੇ ਇਨਵੈਸਟੀਗੇਸ਼ਨ ਹੁੰਦੀ ਆ, ਫਿਰ ਰਾਅ ਏਜੰਸੀ ਆ, CBI ਆ, ਹੋਰ ਇਹ ਐਡਾ ਵੱਡਾ ਮਰਡਰ ਕਿਤੇ ਕਰਦਾ, ਇੱਕ ਸੈਕਿੰਡ ਦਾ ਕੰਮ ਆ ਤਾਂ।
ਇਨਵੈਸਟੀਗੇਸ਼ਨ ਬਹੁਤ ਸਾਰਾ, ਬਹੁਤ ਸਾਰਾ।
ਅਗਲੇ ਕਿੱਥੋਂ ਕਿੱਥੋਂ ਕਲੂ ਕੱਢ ਲੈਂਦੇ ਆ।
ਅੱਛਾ, ਉਦੋਂ ਫਿਰ ਸਾਰਿਆਂ ਨੇ ਜਿੰਨੇ ਵੀ ਸਿੰਗਰ ਸੀ ਉਸ ਸਮੇਂ ਦੇ, ਫਿਰ ਡਰਦਿਆਂ ਨੇ ਧਾਰਮਿਕ ਕੈਸਟਾਂ ਵੀ ਕੱਢੀਆਂ ਫਿਰ?
ਨਹੀਂ, ਉਹ ਜਿਹੜੀ ਉਹਨੇ ਜ਼ਿਆਦਾ ਕੱਢੀਆਂ, ਉਹ ਚੱਲੇ ਵੀ ਧਾਰਮਿਕ ਵੀ ਚੱਲੀਆਂ ਉਹਦੀਆਂ। ਇਹ ਪਹਿਲਾਂ ਮੈਨੂੰ ਕਈ ਵਾਰ ਕਹਿੰਦਾ ਰਿਹਾ ਵੀ ਆਪਾਂ ਚਾਰ ਚਾਰ ਗੀਤ ਇਕੱਠੇ ਕਰਾਈਏ। ਜੇ ਪਹਿਲਾਂ
ਅੱਛਾ, ਇਕੱਠੀ ਟੇਪ ਵੀ ਕੱਢਣ ਦਾ ਇਰਾਦਾ ਸੀ?
ਮੈਨੂੰ ਕਹਿੰਦਾ ਸੀ, ਕਹਿੰਦਾ ਚਾਰ ਚਾਰ ਕੱਢੀ, ਉਹ ਕੰਮ ਇੰਨਾ ਸੀ, ਉਹ ਸਾਡੇ ਕੋਲ, ਉਹਦੇ ਕੋਲ, ਮੈਂ ਕਿਹਾ ਕੋਈ ਨਹੀਂ, ਕਰਦੇ ਕਰਦੇ। ਵੈਸੇ ਇੱਕ ਗੀਤ ਪਹਿਲਾਂ ਉਹਦਾ ਕੱਲੇ ਕੱਲੇ ਗੀਤ ਉੱਥੇ ਤਲਵਾਰ ਮੈਂ ਕਲਗੀਧਰ ਦੀ, ਵੈਸੇ ਪਹਿਲਾਂ ਉਹਨਾਂ ਅਹੂਜਾ ਸਾਹਿਬ ਨੇ ਕਰਕੇ ਰੱਖ ਲਿਆ। ਇਹ ਸਨਮੁਖ ਆਜ਼ਾਦ ਦਾ ਲਿਖਿਆ ਗੀਤ ਸੀ, ਮੁੱਖਾ ਉਹ ਕਹਿੰਦੇ ਹੁੰਦੇ ਸੀ। ਸਨਮੁਖ ਆਜ਼ਾਦ ਦੀ ਚਰਨਜੀਤ ਅਹੂਜਾ ਸਾਹਿਬ ਨਾਲ ਬਹੁਤ ਯਾਰੀ ਸੀ, ਕਿਉਂਕਿ ਬਹੁਤ ਚਿਰ ਪਹਿਲਾਂ ਇਹ ਇਸ ਕੰਗ ਦੇ ਨਾਲ ਕੈਨੇਡਾ ਇਕੱਠੇ ਟੂਰ ਲਾਇਆ ਸੀ ਇਹਨਾਂ ਨੇ, ਕਦੇ 74-75 ਵੇਲੇ, ਜਦੋਂ ਅਹੂਜਾ ਸਾਹਿਬ ਦਾ ਐਡਾ ਲੈਵਲ ਨਹੀਂ ਸੀ। ਉਹਦਾ ਕਰਕੇ ਉਹਦੀ ਯਾਰੀ ਦੋਸਤੀ ਸੀ, ਉਹ ਸਨਮੁਖ ਆਜ਼ਾਦ ਦੀ ਬੜੀ ਇੱਜ਼ਤ ਕਰਦੇ ਸੀ। ਤੇ ਉਹ ਜਦੋਂ ਚਮਕੀਲਾ, ਉਹ ਚਮਕੀਲਾ ਸਟੇਟ ਸੈਕਟਰੀ ਜਾਂਦਾ, ਵੈਸੇ ਉਹ ਕਾਲਜਾਂ 'ਚ ਭੰਗੜਾ ਸਿਖਾਉਂਦਾ ਸੀ, ਭੰਗੜੇ ਦਾ ਕੋਰਸ ਸੀ ਬਹੁਤ ਅੱਛਾ। ਤੇ ਉਹਨੇ ਉਹਨੂੰ ਕਿਹਾ ਅਹੂਜਾ ਸਾਹਿਬ ਨੂੰ ਵੀ ਮੇਰਾ ਗੀਤ ਕਰ। ਉੱਥੇ ਉਹਨਾਂ ਨੇ ਇੱਕ ਵੱਖਰਾ ਹੀ ਧਾਰਮਿਕ ਗੀਤ ਕਰਕੇ ਰੱਖ ਲਿਆ।
ਅੱਛਾ, ਅੱਛਾ, ਅੱਛਾ।
ਇੱਕੋ ਗੀਤ। ਉਹ ਫਿਰ ਬਾਅਦ ਚ ਹੋਰ ਕਲਾਕਾਰਾਂ ਦੇ ਇੱਕ ਇੱਕ ਗੀਤ ਪਏ ਸੀ, ਉਹ ਗੀਤ ਮੂਹਰੇ ਲਾ ਕੇ ਤੇ ਉਹਨਾਂ ਨੇ ਇੱਕ LP record ਕਰਤਾ। ਤੇ ਉਹ 'ਚ ਇੱਕ ਚਮਕੀਲੇ ਦਾ ਇੱਕੋ ਹੀ ਗੀਤ ਸੀ, ਤਲਵਾਰ ਮੈਂ ਕਲਗੀਧਰ ਦੀ। ਉਹ ਗੀਤ ਦੇ ਕਰਕੇ ਉਹ ਸਾਰਾ ਹਿੱਟ ਹੋ ਗਿਆ।
ਟੇਪ ਹੀ ਹਿੱਟ ਹੋ ਗਈ।
ਹਿੱਟ ਹੀ ਹਿੱਟ। ਉਹ ਤੋਂ ਬਾਅਦ ਚਮਕੀਲੇ ਨੂੰ ਹੌਸਲਾ, ਪਹਿਲਾਂ ਉਹਦੇ ਦਿਮਾਗ 'ਚ ਮੈਨੂੰ ਤਾਂ ਕਹਿੰਦਾ ਸੀ ਵੀ ਮੇਰੇ ਕੱਲੇ ਸੁਣਨੇ ਨਹੀਂ।
ਅੱਛਾ, ਅੱਛਾ।
ਉਹਨੂੰ ਇਹ ਹੌਸਲਾ ਹੋ ਗਿਆ ਮੇਰੇ ਕੱਲੇ ਦਾ ਚੱਲ ਜਾਣਾ।
ਅੱਛਾ, ਜਦੋਂ ਉਹਨਾਂ ਦਾ ਕਤਲ ਹੁੰਦਾ, ਉਸ ਤੋਂ ਪਹਿਲਾਂ ਕੋਈ ਤੁਹਾਡਾ ਸਾਂਝਾ ਪ੍ਰੋਗਰਾਮ ਵੀ, ਅਖਾੜਾ ਵੀ ਲੱਗਾ ਵਿਆਹ ਸ਼ਾਦੀ?
ਹਾਂ, ਸਾਡਾ ਭੜੀ ਪਨੈਚਾ ਪਿੰਡ ਆ, ਅਮਲੋਹ ਤੋਂ ਜਾਈਏ ਆਪਾਂ ਪਾਸੋਂ ਨੂੰ, ਚਹਿਲ ਆਉਂਦਾ, ਚਹਿਲ ਦੇ ਸੂਏ ਦੇ ਨਾਲ ਹੀ ਬਹੁਤ ਵੱਡਾ ਪਿੰਡ ਆ। ਨਹੀਂ, ਪਿੰਡ ਛੋਟਾ ਜਿਹਾ, ਪਰ ਉੱਥੇ ਕਰਾਊਡ ਮੈਂ ਇਹ 29 ਫਰਵਰੀ ਦਾ ਪ੍ਰੋਗਰਾਮ ਆ।
29 ਫਰਵਰੀ 1988।
1988। ਉਹ ਤੋਂ 8 ਦਿਨ ਬਾਅਦ, ਉਹ 8 ਦਿਨ ਬਾਅਦ 8 ਤਰੀਕ ਨੂੰ ਮਾਰਤਾ।
ਜੀ।
ਉਹ 29 ਫਰਵਰੀ ਦਾ ਮਹੀਨਾ ਸੀ ਉਹ। ਤੇ ਉਹ ਪ੍ਰੋਗਰਾਮ ਦਾ ਮੈਂ ਐਡਾ ਕਰਾਊਡ ਜਾਂ ਐਡਾ ਮੈਂ ਇਕੱਠ ਨਹੀਂ ਦੇਖਣਾ।
ਪਹਿਲਾਂ ਤੁਸੀਂ ਗਾਣੇ ਗਾਏ ਕਿ ਉਹਨਾਂ ਨੇ ਗਾਏ?
ਨਹੀਂ, ਅਸੀਂ ਉਹ ਚਾਰ ਚਾਰ ਗੀਤ, ਅਸੀਂ ਏਦਾਂ ਨਹੀਂ, ਉਹ ਇਕੱਠੇ ਸਟੇਜ ਤੇ ਬਹਿ ਗਏ ਸੀ। ਮੈਨੂੰ ਕਹਿੰਦਾ ਕਿਵੇਂ ਕਰਨਾ?
ਤੇ ਲੋਕੀ, ਇਹ ਵਿਆਹ ਦਾ ਪ੍ਰੋਗਰਾਮ ਸੀ?
ਵਿਆਹ ਦਾ ਪ੍ਰੋਗਰਾਮ ਸੀ।
ਤੇ ਲੋਕੀ ਇੱਕ ਵਿਆਹ ਤੇ ਦੋ ਦੋ ਸਿੰਗਰਾਂ ਨੂੰ ਸੱਦ ਲੈਂਦੇ ਸੀ?
ਸੱਦ ਲੈਂਦੇ ਕਿ ਜਿਹੜੇ ਵੱਡੇ ਪਰਿਵਾਰ ਸੀ ਉਹ ਸੱਦ ਲੈਂਦੇ।
ਜਿਨ੍ਹਾਂ ਕੋਲ ਪੈਸੇ ਠੀਕ ਨੇ।
ਹਾਂ, ਉਹ ਸੱਦ ਲੈਂਦੇ। ਤੇ ਉੱਥੇ ਮੈਨੂੰ ਉਹ ਕਹਿੰਦਾ ਕਿਵੇਂ ਕਰਨਾ? ਮੈਂ ਕਿਹਾ ਜਿਵੇਂ ਤੇਰਾ ਜੀ ਕਰਦਾ ਤਾਂ ਕਰ ਲੈ। ਮੈਂ ਚਾਰ ਚਾਰ ਗੀਤ ਗਾਏ, ਮੈਂ ਚਾਰ ਚਾਰ।
ਹੈ ਤੁਸੀਂ ਤੁਹਾਡਾ
ਐਨ ਜੀ ਅਸੀਂ ਲਾਸਟ, ਉਹ ਲਾਸਟ ਮੈਨੂੰ ਉਹਨੇ ਇਹ ਵੀ ਕਿਹਾ, ਉੱਥੇ ਸਾਨੂੰ ਵੀ ਸੀ ਕੋਈ ਰਿਸਕ ਸੀ ਉੱਥੇ। ਸਾਡਾ ਇੱਕ ਦੋਸਤ ਸੀ ਰੁਪਿੰਦਰ ਭੁੱਲਰ ਹੁੰਦਾ ਸੀ, ਇੰਸਪੈਕਟਰ ਸੀ ਇੱਥੇ, ਬਾਅਦ ਚ ਐਸਪੀ ਬਣ ਗਿਆ ਸੀ ਉਹ, ਹੈ ਉੱਧਰ ਦਾ ਸੀ ਉੱਪਰ। ਤੇ ਉਹਨੂੰ ਮੈਂ ਕਿਹਾ, ਮੈਂ ਰੁਪਿੰਦਰ ਬਾਈ ਜੀ ਵੀ ਉੱਥੇ ਮੈਨੂੰ ਖਤਰਾ ਲੱਗਦਾ। ਉਹ ਕਹਿੰਦਾ ਮੈਂ ਐਸਐਚਓ ਅਮਲੋਹ ਨੂੰ ਕਹਿਣਾ ਨਾਲ। ਹਾਂ, ਐਸਐਚਓ ਅਮਲੋਹ ਬਲਬੀਰ ਸਿੰਘ ਸੀ, ਉਹ ਸਾਡੇ ਨਾਲ ਗਏ ਸਾਰੀ। ਸਾਡੇ ਗੁਰਿੰਦਰਜੀਤ ਹੋਣੀ ਹੁੰਦੇ ਸੀ, ਉਹ ਸਾਡੇ ਨਾਲ ਗਏ। ਜਦ 12-13 ਬੰਦੇ ਸਿਕਿਉਰਿਟੀ ਦੇ, ਉਹ ਤੂੰ ਕਿਤੇ ਤੁਹਾਨੂੰ ਵੀਡੀਓ ਦਿਖਾਊਂਗਾ, ਉਹਦੇ ਮੂਹਰੇ ਸਾਰੀ ਸਿਕਿਉਰਿਟੀ ਬੈਠੀ ਹੈ।